ਰੈੜੀ। ਤੀਆਂ ਪੰਜਾਬੀ ਸੱਭਿਆਚਾਰ ਦਾ ਇੱਕ ਅਜਿਹਾ ਤਿਉਹਾਰ ਹੈ ਜੋ ਸਾਉਣ ਮਹੀਨੇ ਦੀ ਤੀਜ ਤੋਂ ਸ਼ੁਰੂ ਹੋ ਕੇ ਪੂਰਾ ਮਹੀਨਾ ਚੱਲਦਾ ਹੈ ਡੰਡੀ। ਇਹ ਖਾਸ ਤੌਰ ਉੱਤੇ ਕੁੜੀਆਂ ਅਤੇ ਮੁਟਿਆਰਾਂ ਦਾ ਤਿਉਹਾਰ ਹੈ ਜੋ 15 ਦਿਨਾਂ ਤੱਕ ਮਨਾਇਆ ਜਾਂਦਾ ਹੈ ਅਤੇ ਪੂਰਨਮਾਸ਼ੀ ਦੀ ਸ਼ਾਮ ਨੂੰ ਤੀਆਂ ਦਾ ਭੋਗ ਪਾਉਣ ਜਾਂ ਬਲੌ ਪਾਉਣ ਦੀ ਰਸਮ ਨਾਲ ਸਮਾਪਤ ਹੁੰਦਾ ਹੈ ਡੰਡੀ। ਬਲੌ ਅਸਲ ਵਿੱਚ ਤੀਆਂ ਦੇ ਆਖਰੀ ਦਿਨ ਪਾਏ ਜਾਣ ਵਾਲੇ ਗਿੱਧੇ ਨੂੰ ਕਿਹਾ ਜਾਂਦਾ ਹੈ ਡੰਡੀ। ਤੀਆਂ ਤੋਂ ਇੱਕ ਦਿਨ ਪਹਿਲਾਂ, ਜਿਸ ਨੂੰ ਦੂਜ ਕਿਹਾ ਜਾਂਦਾ ਹੈ, ਔਰਤਾਂ, ਮੁਟਿਆਰਾਂ, ਕੁੜੀਆਂ ਅਤੇ ਬੱਚੇ ਸਾਰੇ ਮਹਿੰਦੀ ਲਗਾਉਂਦੇ ਸਨ ਡੰਡੀ। ਨਵੀਆਂ ਵਿਆਹੀਆਂ ਮੁਟਿਆਰਾਂ ਖਾਸ ਤੌਰ ਉੱਤੇ ਵੰਗਾਂ ਚੜ੍ਹਾਉਂਦੀਆਂ ਸਨ ਡੰਡੀ। ਇੱਕ ਪੁਰਾਣੀ ਧਾਰਨਾ ਇਹ ਵੀ ਸੀ ਕਿ ਸਾਉਣ ਮਹੀਨੇ ਵਿੱਚ ਨਵੀਆਂ ਵਿਆਹੀਆਂ ਨੂੰਹਾਂ ਅਤੇ ਸੱਸਾਂ ਦਾ ਇਕੱਠਾ ਰਹਿਣਾ ਚੰਗਾ ਨਹੀਂ ਮੰਨਿਆ ਜਾਂਦਾ ਸੀ। ਇਸ ਲਈ ਨਵੀਆਂ ਵਿਆਹੀਆਂ ਮੁਟਿਆਰਾਂ ਪਹਿਲਾ ਸਾਉਣ ਮਹੀਨਾ ਆਪਣੇ ਪੇਕੇ ਘਰ ਬਿਤਾਉਂਦੀਆਂ ਸਨ ਡੰਡੀ। ਤੀਆਂ ਦਾ ਤਿਉਹਾਰ ਮੁੱਖ ਤੌਰ ਉੱਤੇ ਕੁੜੀਆਂ ਦੇ ਮੇਲ ਮਿਲਾਪ ਦਾ ਜ਼ਰੀਆ ਹੁੰਦਾ ਸੀ ਡੰਡੀ। ਇਸ ਮੌਕੇ ਖੀਰ, ਕੜਾਹ, ਪੂੜੇ, ਗੁਲਗੁਲੇ ਆਦਿ ਪਕਵਾਨ ਬਣਾਏ ਜਾਂਦੇ ਸਨ ਡੰਡੀ। ਪਿੱਪਲ, ਬਰੋਟੇ ਅਤੇ ਨਿੰਮ ਵਰਗੇ ਰੁੱਖਾਂ ਉੱਤੇ ਪੀਂਘਾਂ ਪਾਈਆਂ ਜਾਂਦੀਆਂ ਸਨ ਡੰਡੀ, ਜਿੱਥੇ ਮੁਟਿਆਰਾਂ ਗਿੱਧਾ ਪਾ ਕੇ, ਨੱਚ ਕੇ ਅਤੇ ਬੋਲੀਆਂ ਪਾ ਕੇ ਖੁਸ਼ੀ ਮਨਾਉਂਦੀਆਂ ਸਨ ਡੰਡੀ। ਕੁਝ ਪ੍ਰਚਲਿਤ ਬੋਲੀਆਂ ਹਨ ਜੋ ਤੀਆਂ ਦੇ ਮਾਹੌਲ ਨੂੰ ਰੰਗੀਨ ਬਣਾਉਂਦੀਆਂ ਸਨ ਡੰਡੀ। ਪਿੱਪਲ ਦਾ ਅਤੇ ਤੀਆਂ ਦਾ ਆਪਸੀ ਰੈੜੀ ਰਿਸ਼ਤਾ ਬੜਾ ਗੂੜ੍ਹਾ ਹੈ ਡੰਡੀ। ਇਹ ਰਿਸ਼ਤਾ ਪਿੰਡ ਦੇ ਬਜ਼ੁਰਗਾਂ ਨਾਲ ਵੀ ਜੁੜਿਆ ਹੋਇਆ ਹੈ, ਕਿਉਂਕਿ ਬਜ਼ੁਰਗ ਬੁੱਢੇ ਪਿੱਪਲਾਂ ਹੇਠ ਬੈਠ ਕੇ ਆਪਣੀ ਜਵਾਨੀ ਦੀਆਂ ਗੱਲਾਂ ਕਰਦੇ ਹਨ ਡੰਡੀ। ਪਿੰਡ ਦੀਆਂ ਕੁੜੀਆਂ ਚਿੜੀਆਂ ਨੱਚਦੀਆਂ ਟੱਪਦੀਆਂ, ਬੋਲੀਆਂ ਪਾਉਂਦੀਆਂ ਹਨ ਡੰਡੀ। ਸਾਉਣ ਦਾ ਮਹੀਨਾ ਬੱਦਲਾਂ ਦੇ ਵੱਖ-ਵੱਖ ਰੰਗ ਕਦੇ ਬਰਸਾਤ ਅਤੇ ਕਦੇ ਧੁੱਪ ਡੰਡੀ। ਹਰ ਪਾਸੇ ਹਰਿਆਲੀ, ਮੋਰਾਂ ਦੀ ਮਿੱਠੀ ਆਵਾਜ਼ ਅਤੇ ਮੁਟਿਆਰਾਂ ਦੀਆਂ ਝਾਂਜਰਾਂ ਦੀ ਖਣਕ ਤੀਆਂ ਦੇ ਤਿਉਹਾਰ ਦੀ ਨਿਸ਼ਾਨੀ ਹੈ ਡੰਡੀ। ਤੀਆਂ ਮਨਾਉਣ ਲਈ ਜਿਹੜੀਆਂ ਕੁੜੀਆਂ ਪੇਕੇ ਨਹੀਂ ਆ ਪਾਉਂਦੀਆਂ, ਉਹਨਾਂ ਲਈ ਮਾਤਾ-ਪਿਤਾ ਤੀਆਂ ਦਾ ਸ਼ਗਨ ਭੇਜਦੇ ਹਨ, ਜਿਸ ਨੂੰ ਸੰਧਾਰਾ ਕਿਹਾ ਜਾਂਦਾ ਹੈ ਡੰਡੀ। ਇਸ ਵਿੱਚ ਅਕਸਰ ਮਠਿਆਈਆਂ, ਬਿਸਕੁਟ, ਚੂੜੀਆਂ, ਮਹਿੰਦੀ, ਸ਼ਿੰਗਾਰ ਦਾ ਸਮਾਨ, ਧੀ ਜਵਾਈ ਦੇ ਕੱਪੜੇ ਅਤੇ ਸ਼ਗਨ ਦੇ ਪੈਸੇ ਭੇਜੇ ਜਾਂਦੇ ਹਨ ਡੰਡੀ। ਜਿਨ੍ਹਾਂ ਕੁੜੀਆਂ ਦੀ ਮੰਗਣੀ ਹੋਈ ਹੁੰਦੀ ਹੈ, ਉਹਨਾਂ ਨੂੰ ਸਹੁਰੇ ਘਰੋਂ ਤੀਆਂ ਦਾ ਸੰਧਾਰਾ ਆਉਂਦਾ ਹੈ ਡੰਡੀ। ਪੰਜਾਬ ਵਿੱਚ ਤੀਆਂ ਤੋਂ ਪਹਿਲਾਂ ਮਹਿੰਦੀ ਲਗਾਉਣ ਦੀ ਰਸਮ ਦਾ ਬਹੁਤ ਸੱਭਿਆਚਾਰਕ ਅਤੇ ਭਾਵਨਾਤਮਕ ਮਹੱਤਵ ਹੈ ਡੰਡੀ। ਤੀਜ ਤੋਂ ਇੱਕ ਜਾਂ 2 ਦਿਨ ਪਹਿਲਾਂ ਔਰਤਾਂ ਅਤੇ ਕੁੜੀਆਂ ਆਪਣੇ ਹੱਥਾਂ ਅਤੇ ਪੈਰਾਂ ਉੱਤੇ ਮਹਿੰਦੀ ਲਗਾਉਣ ਲਈ ਇਕੱਠੀਆਂ ਹੁੰਦੀਆਂ ਹਨ ਡੰਡੀ। ਮਹਿੰਦੀ ਦੇ ਰੰਗਲੇ ਡਿਜ਼ਾਈਨ ਮੁਟਿਆਰਾਂ ਦੀ ਸੁੰਦਰਤਾ ਨੂੰ ਚਾਰ ਚੰਨ ਲਾ ਦਿੰਦੇ ਹਨ ਡੰਡੀ। ਤੀਜ ਦੀ ਤਿਆਰੀ ਸਿਰਫ਼ ਸਜਣ-ਸੰਵਰਨ ਬਾਰੇ ਨਹੀਂ ਹੈ, ਸਗੋਂ ਸੱਭਿਆਚਾਰਕ ਮਾਣ ਅਤੇ ਵਿਰਾਸਤ ਨੂੰ ਸੁਰੱਖਿਅਤ ਰੱਖਣ ਬਾਰੇ ਵੀ ਹੈ ਡੰਡੀ। ਤੀਆਂ ਦੇ ਸੰਧਾਰੇ ਵਿੱਚ ਸਾਵਣ ਦੇ ਮਹੀਨੇ ਵਿੱਚ ਬਿਸਕੁਟਾਂ ਦੀ ਖਾਸ ਅਹਿਮੀਅਤ।